ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵਧੀਆ। ਤੇ ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਮੇਰੀ ਪੂਰੀ ਵਾਈਟੀ ਫੈਮਿਲੀ ਨੂੰ। ਤੇ ਆਪ ਨੇ ਦੇਖ ਲਿਆ ਜੀ, ਇੱਥੇ ਲੰਚ ਰੈਡੀ ਹੋ ਗਿਆ ਹੈ। ਮੈਂ ਕੜੀ ਚਾਵਲ ਬਣਾਏ ਨੇ ਅੱਜ, ਮੈਂ ਕੜੀ ਬਣਾਈ ਏ ਤੇ ਨਾਲ ਬਣਾਏ ਨੇ ਮਟਰਾਂ ਵਾਲੇ ਚਾਵਲ। ਤੇ ਠੀਕ ਹੈ ਜੀ, ਤੇ ਚਲੋ ਜੀ, ਸਾਰਾ ਕੰਮ ਹੋ ਗਿਆ ਘਰ ਦਾ ਤੇ ਹੁਣ ਅਸੀਂ ਕਰਾਂਗੇ ਲੰਚ ਦੀ ਤਿਆਰੀ। ਲੰਚ ਬਣ ਗਿਆ ਤੇ ਬਸ ਜੀ, ਹੁਣ ਮੈਂ ਲੰਚ ਕੜੀ ਆਪ ਨੂੰ ਦਿਖਾ ਰਹੀ ਹਾਂ। ਪਕੌੜਿਆਂ ਵਾਲੀ ਕੜੀ ਹੈ, ਬਹੁਤ ਸਵਾਦ ਬਣੀ ਹੈ। ਜਿੰਨੇ ਜਿੰਨੇ ਖਾਣੀ ਹੈ, ਜੀ ਆਇਆਂ ਨੂੰ ਜੀ। ਤੇ ਚਾਵਲ ਵੀ ਬਹੁਤ ਸਵਾਦ ਬਣੇ ਸਨ ਜੀ। ਤੇ ਆਪ ਨੂੰ ਦਿਖਾ ਰਹੀ ਸਾਂ ਪੂਰਾ ਘਰ ਔਰ ਇਹ ਦਿਖਾ ਰਹੀ ਸਾਂ ਥੋੜ੍ਹਾ ਜਿਹਾ ਸਮਾਨ ਜਿਹੜਾ ਰਹਿ ਗਿਆ ਨਾ, ਬਸ ਇਹਨੂੰ ਹੁਣ ਸਮੇਟਣਾ ਤੇ ਬਸ ਹੁਣ ਸਮੇਟਾਂਗੀ ਤੇ ਆਪ ਨੂੰ ਦਿਖਾਨੀ ਹਾਂ। ਤੇ ਇਹ ਉਹ ਜਿਹੜਾ ਮੈਂ ਦਿਖਾ ਰਹੀ ਸੀ ਨਾ ਕਿਚਨ ਰੂਲਸ, ਉਹ ਮੈਂ ਇੱਧਰ ਲਗਾਤੇ ਸਨ ਉੱਪਰ ਉਹ ਲਗਾ ਕੇ, ਕਿਉਂਕਿ ਜਗ੍ਹਾ ਫਿਰ ਤੁਹਾਨੂੰ ਪਤਾ ਫਰਿੱਜ ਹਟ ਗਿਆ ਉੱਧਰੋਂ ਤੇ ਬੜਾ ਸਾਰਾ ਸਮਾਨ ਹੈ ਉਹ ਉੱਧਰ ਟਾਇਲ ਤੇ ਮੈਂ ਉਹ ਯੈਲੋ ਵਾਲਾ ਲਗਾਤਾ ਹੈ। ਠੀਕ ਹੈ ਜੀ। ਤੇ ਜਿਹੜੇ ਕੱਲ੍ਹ ਸਟੋਰੇਜ ਬਾਕਸ ਲਿਆਏ ਸੀ, ਮੈਂ ਆਪ ਨੂੰ ਉਹ ਵੀ ਦਿਖਾਨੀ ਹਾਂ। ਉਹ ਸਟੋਰੇਜ ਬਾਕਸ ਮੈਂ ਕਿੱਧਰ ਰੱਖੇ ਨੇ, ਉਹ ਮੈਂ ਇੱਧਰ ਨਾ ਰੌਣਕ ਦੇ ਰੂਮ ਵਿੱਚ ਸਾਈਡ 'ਤੇ ਰੱਖਤੇ ਨੇ ਹਜੇ, ਕਿਉਂਕਿ ਮੈਨੂੰ ਕਿੱਥੇ ਜਗ੍ਹਾ ਨਹੀਂ ਲੱਭ ਰਹੀ ਸੀ ਤੇ ਮੈਂ ਇੱਧਰ ਰੱਖਤੇ। ਦੋਨੋਂ ਹੀ ਮੈਂ ਸਮਾਨ ਪਾ ਤਾ ਜਿਹੜਾ ਬਾਹਰ ਸੀਗਾ। ਠੀਕ ਹੈ ਜੀ। ਇੱਕ ਹੀ ਮਸਾਲੇ ਨੇ ਤੇ ਇੱਕ ਹੀ ਮੇਰੀ ਜੋ ਬੇਸਨ ਵਗੈਰਾ ਸਭ ਪਿਆ ਨਾ ਉਹ ਵੇ। ਤੇ ਬਸ ਜੀ, ਇਹ ਮੇਰੇ ਸਟੋਰੇਜ ਬਾਕਸ ਹੋ ਗਏ ਤੇ ਇਸ ਬੈੱਡ ਦੀ ਚਾਦਰ ਵਿਛਾਣੀ ਹੈ। ਤੇ ਚਲੋ ਜੀ, ਹੁਣ ਮੈਂ ਨਾਈਟੀ ਨਿਕਾਲ ਲਈ ਏ ਤੇ ਹੁਣ ਮੈਂ ਨਹਾਉਣ ਜਾ ਰਹੀ ਹਾਂ। ਨਹਾ ਧੋ ਕੇ ਫਿਰ ਮੈਂ ਆਪ ਨੂੰ ਮਿਲਣੀ ਹਾਂ।
A few minutes later.
ਤੇ ਬਸ ਜੀ, ਆਪਣਾ ਨਹਾ ਧੋ ਕੇ ਤੇ ਆਪਣੇ ਉਸੀ ਕੰਮ ਤੇ ਲੱਗ ਗਈ ਮੈਂ, ਚੀਆ ਸੀਡ ਵਾਲੇ ਕੰਮ ਤੇ, ਕਿਉਂਕਿ ਇਹਨੂੰ ਮੈਂ ਪੀਣਾ ਬਹੁਤ ਜ਼ਰੂਰੀ ਹੈ। ਤੇ ਬਸ ਹੁਣ ਮੈਂ ਆਪਣੀ ਚੀਆ ਸੀਡਸ ਪੀ ਲਾਂਗੀ ਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੇ ਕੰਮ ਕਰਾਂਗੀ ਉਹ ਸਾਰੇ ਕੰਮ ਕਰਨ, ਜਿਹੜੇ ਜਿਹੜੇ ਕੰਮ ਕਰਨ ਵਾਲੇ ਹੋਣਗੇ ਉਹ ਸਾਰੇ ਕੰਮ ਕਰਾਂਗੀ। ਠੀਕ ਹੈ ਜੀ। ਤੇ ਹੋਰ ਜੀ ਦੱਸੋ ਜੀ ਫਿਰ ਮੈਨੂੰ ਦੇਖ ਕੇ ਕਿੰਨੇ ਕਿੰਨੇ ਚੀਆ ਸੀਡ ਸ਼ੁਰੂ ਕੀਤੀ ਹੈ। ਔਰ ਇੱਕ ਕਮੈਂਟ ਸੀ ਮੈਨੂੰ ਕਿਸੇ ਦਾ ਕਿ ਉਹ ਵੀ ਸੀਡਸ ਲੈਂਦੇ ਨੇ, ਤੇ ਬਹੁਤ ਅੱਛੀ ਗੱਲ ਹੈ ਜੀ, ਆਪ ਵੀ ਸੀਡਸ ਲੈਂਦੇ ਹੋ ਤੇ ਮੈਂ ਵੀ ਸੀਡਸ ਨੂੰ ਬਹੁਤ ਲੈਣਾ ਪ੍ਰੈਫਰ ਕਰਨੀ ਹਾਂ ਕਿ ਸੀਡਸ ਤੋਂ ਅੱਛੀ ਕੋਈ ਚੀਜ਼ ਨਹੀਂ ਹੈ। ਮੇਰਾ ਮੰਨਣਾ ਹੈ ਜੀ seeds goods good for health. ਠੀਕ ਹੈ ਜੀ, ਇਹੀ ਬੋਲਦੇ ਨਾ ਗੁੱਡ ਫੋਰ ਹੈਲਥ। ਤੇ ਜੋ ਸੀਡਸ ਨਾਲ ਹੈਲਥ ਇਸ਼ੂਸ ਉਹ ਠੀਕ ਹੁੰਦੇ ਨਾ, ਤਾਂ ਉਹ ਆਪ ਨੂੰ ਥੋੜ੍ਹੇ ਟਾਈਮ ਬਾਅਦ ਰਿਜ਼ਲਟ ਮਿਲਦਾ, ਪਰ ਰਿਜ਼ਲਟ ਬਹੁਤ ਅੱਛਾ ਮਿਲਦਾ। ਤੇ ਮੈਂ ਤਾਂ ਨਾਲ ਨਾਲ ਮੇਥਰੇ ਦਾ ਪਾਣੀ ਵੀ ਸ਼ੁਰੂ ਕੀਤਾ ਹੋਇਆ। ਤੇ ਚਲੋ ਜੀ, ਆਪ ਕਹੋਗੇ ਜੀ ਰੋਜ਼ ਰੋਜ਼ ਇੱਕੋ ਟੌਪਿਕ 'ਤੇ ਗੱਲ ਕਰਨੀ ਆ। ਤੇ ਇਹ ਮੈਂ ਆਪ ਨੂੰ ਦਿਖਾ ਰਹੀ ਸੀ ਜਿਹੜੀ ਮੈਂ ਕਰੀਮ ਲਗਾਉਂਦੀ ਹਾਂ, ਇਹ ਸਨ ਡੀ ਟੈਨ ਦੀ ਕਰੀਮ ਹੈ ਜਿਹੜੀ ਵੀ, ਆਪ ਦੇਖ ਲਓ। ਤੇ ਮੈਂ ਇਹੀਓ ਕਰੀਮ ਯੂਜ਼ ਕਰਨੀ ਆ। ਔਰ ਦੇਖ ਲਓ, ਮੈਂ ਨਹਾ ਧੋ ਕੇ ਬਸ ਮੈਂ ਕਰੀਮ ਲਗਾਈ ਔਰ ਮੈਂ ਕੁਛ ਨਹੀਂ ਲਗਾਉਂਦੀ। ਤੇ ਦੇਖੋ ਜੀ, ਥੋੜ੍ਹਾ ਥੋੜ੍ਹਾ ਤੇ ਜਦੋਂ ਮੈਂ ਤੁਹਾਡੇ ਸਾਹਮਣੇ ਹੀ ਜਦੋਂ ਪਾਰਲਰ ਗਈ ਸੀ, ਬਸ ਉਦੋਂ ਆਪਣਾ ਉਹੀ ਥਰੈਡਿੰਗ ਔਰ ਅਪਰ ਲਿਪਸ ਕਰਾ ਕੇ ਆਈ ਸੀ ਔਰ ਵਾਲਾਂ ਨੂੰ ਕਲਰ ਕਰਾਇਆ ਸੀ ਬਸ। ਹੋਰ ਮੈਂ ਕੁਛ ਨਹੀਂ ਕਰਾਉਂਦੀ, ਨਾ ਕੋਈ ਮੈਂ ਫੇਸ਼ੀਅਲ ਕਰਾਉਂਦੀ, ਨਾ ਮੈਂ ਕੁਛ ਕਰਾਉਂਦੀ ਹਾਂ। ਤੇ ਬਸ ਜੀ, ਤੇ ਹੋਰ ਮੇਰੀ ਲਾਈਫ ਵਿੱਚ ਫੇਸ਼ੀਅਲ ਵੇਸ਼ੀਅਲ ਦੀ ਕੋਈ ਜਗ੍ਹਾ ਨਹੀਂ ਹੈ, ਕੁਛ ਨਹੀਂ ਹੈ। ਤੇ ਬਸ ਮੈਂ ਸੀਡਸ ਪੀਣੀ ਆ ਔਰ ਨਾਰਮਲ ਆਪਣੀ ਰੋਟੀ ਖਾਣੀ ਆ।
ਤੇ ਇਧਰ ਮੇਰਾ ਫੇਸ ਬਣ ਰਿਹਾ, ਬੱਚੇ ਹੱਸਦੇ ਨੇ, ਕਿਉਂਕਿ ਕਈ ਵਾਰ ਨਾ ਮੇਥਰੇ ਦਾ ਪਾਣੀ ਨਾ ਪੰਦਰਾਂ ਘੰਟੇ ਤੋਂ ਉੱਪਰ ਹੋ ਜਾਏ ਨਾ, ਤਾਂ ਥੋੜ੍ਹਾ ਜ਼ਿਆਦਾ ਉਹਦੇ 'ਚ ਕੜਵਾਪਨ ਆ ਜਾਂਦਾ ਹੈ ਤੇ ਪਰ ਉਹ ਇਫੈਕਟਿਵ ਜ਼ਿਆਦਾ ਹੁੰਦਾ ਬੋਡੀ ਵਾਸਤੇ। ਤੇ ਬਸ ਅੱਜ ਪਾਣੀ ਸਾਡਾ ਥੋੜ੍ਹਾ ਜ਼ਿਆਦਾ ਹੀ ਹੋ ਗਿਆ ਸੀ ਤੇ ਉਹ ਪਾਣੀ ਥੋੜ੍ਹਾ ਜ਼ਿਆਦਾ ਕੜਵਾ ਲੱਗ ਰਿਹਾ ਸੀ, ਪਰ ਮੈਂ ਫਿਰ ਵੀ ਨਾ ਜਿਵੇਂ ਕਿਵੇਂ ਪੀ ਲਿਆ ਸੀ। ਤੇ ਬਸ ਇੱਧਰ ਮੇਰੀ ਬੱਚਿਆਂ ਨਾਲ ਗੱਲ ਚੱਲ ਰਹੀ ਹੈ ਕੁਛ ਨਾ ਕੁਛ, ਤੇ ਬਸ ਮੈਂ ਆਪਣਾ ਪਾਣੀ ਪੀ ਲਾਂਗੀ ਤੇ ਉਸ ਤੋਂ ਬਾਅਦ ਜੀ ਫਿਰ ਆਪਣਾ ਉਹੀ ਕਿਚਨ ਦੇ ਕੰਮ, ਘਰ ਦੇ ਕੰਮ, ਇੱਧਰ ਕੰਮ, ਸਾਰੇ ਕੰਮ ਹੀ ਲੱਗੀ ਰਹਾਂਗੀ। ਹੋਰ ਮੇਰਾ ਕੰਮ ਕੀ ਨੇ ਘਰ 'ਚ ਹੀ ਬੱਚਿਆਂ ਦੇ ਨਾਲ, ਬੱਚਿਆਂ ਦੇ ਅੱਗੇ ਪਿੱਛੇ, ਜਾਂ ਬੱਚੇ ਮੇਰੇ ਅੱਗੇ ਪਿੱਛੇ ਜਾਂ ਮੈਂ ਬੱਚਿਆਂ ਦੇ ਅੱਗੇ ਪਿੱਛੇ। ਤੇ ਬਸ ਜੀ ਆਪਣਾ ਸੀਡਸ ਪੀ ਰਹੇ ਹਾਂ, ਆਪ ਨੂੰ ਦਿਖਾ ਰਹੇ ਹਾਂ। ਆਪ ਮੇਰਾ ਸੀਡਸ ਨੂੰ ਇੰਜੋਏ ਕਰੋ, ਮੈਂ ਕਿਵੇਂ ਪੀ ਰਹੀ ਹਾਂ। ਦੇਖੋ, ਹੱਸ ਹੱਸ ਕੇ ਔਰ ਆਪਣੀ ਸ਼ਕਲ ਦੇਖ ਕੇ ਮੈਨੂੰ ਖੁਦ ਵੀ ਹੱਸੀ ਆ ਜਾਂਦੀ ਕਈ ਵਾਰੀ, ਤੇ ਮੈਨੂੰ ਕਈ ਵਾਰ ਵਲੌਗ ਦੇਖ ਕੇ ਵੀ ਹੱਸੀ ਆ ਜਾਂਦੀ, ਮੈਂ ਕਿੰਨਾ ਕਿਵੇਂ ਹੱਸ ਰਹੀ, ਕਿਵੇਂ ਮੂੰਹ ਬਣਾ ਰਹੀ ਹਾਂ। ਤੇ ਹੁੰਦਾ ਜੀ ਸੀਡਸ ਪੀਣ ਨਾਲ ਥੋੜ੍ਹਾ ਜਿਹਾ ਕੜਵਾ ਪਾਣੀ ਲੱਗਦਾ ਨਾ ਤੇ ਮੂੰਹ ਬਣਦਾ। ਔਰ ਪਤਾ ਇੱਕ ਵਾਰ ਨਾ ਦੇਖੋ, ਚਾਹੇ ਮੈਂ ਕਿੰਨੇ ਟਾਈਮ ਤੋਂ ਪੀ ਰਹੀ ਹਾਂ, ਠੀਕ ਹੈ, ਪਰ ਜਦ ਕੜਵਾਪਨ ਲੱਗਦਾ ਔਰ ਸੀਡਸ ਨੂੰ ਪੀਣਾ ਨਾ ਹਰ ਇੱਕ ਨੂੰ ਔਖਾ ਲੱਗਦਾ, ਪਰ ਠੀਕ ਹੈ ਜੀ, ਥੋੜ੍ਹਾ ਜਿਹਾ ਔਖਾ ਹੈ, ਪਰ ਅੱਗੇ ਆਉਣ ਵਾਲੀ ਬਿਮਾਰੀਆਂ ਤੋਂ ਬਚਾਉਣ ਵਾਸਤੇ ਨਾ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਲਾਈਫ ਵਿੱਚ। ਤੇ ਮੈਂ ਤਾਂ ਇਸੇ ਲਈ ਸ਼ਾਮਿਲ ਕਰ ਲਈ ਹਾਂ ਕਿ ਕਦੀ ਨਾ ਕਦੀ ਕੋਈ ਬਿਮਾਰੀ ਆਪਣੇ ਨੇੜੇ ਨਾ ਆਵੇ, ਵਾਹਿਗੁਰੂ ਜੀ ਕਰਨ ਐਸਾ ਕੋਈ ਦਿਨ ਨਾ ਆਵੇ ਕਿ ਆਪਾਂ ਨੂੰ ਕੋਈ ਬਿਮਾਰੀ ਲੱਗੇ, ਤੇ ਉਸ ਤੋਂ ਪਹਿਲੇ ਆਪਣਾ ਇਲਾਜ ਕਰ ਲਈਏ। ਤੇ ਮੇਥਰੇ ਦਾ ਪਾਣੀ ਹੋ ਗਿਆ, ਸੀਡਸ ਹੋ ਗਈ, ਹੁਣ ਸਰਦੀ ਆ ਰਹੀ ਹੈ ਤੇ ਬਹੁਤ ਹੋਰ ਵੀ ਬਹੁਤ ਕੁਛ ਚੱਲੇਗਾ। ਮੈਂ ਆਪ ਨੂੰ ਦਿਖਾਵਾਂਗੀ ਧੀਰੇ ਧੀਰੇ ਅੱਗੇ ਕਿ ਸਰਦੀਆਂ ਨੂੰ ਵੀ ਅਸੀਂ ਕੀ ਕੁਛ ਲੈ ਸਕਦੇ ਹਾਂ। ਕੋਈ ਗ੍ਰੀਨ ਟੀ ਹੈ, ਕੋਈ ਕਾਹਵਾ ਵੇ, ਇਹ ਸਭ ਚੀਜ਼ਾਂ ਲੇਡੀਜ਼ ਸਰਦੀਆਂ ਨੂੰ ਹੀ ਜ਼ਿਆਦਾ ਲੈਣੀ ਪ੍ਰੈਫਰ ਕਰਦੀਆਂ ਨੇ, ਗਰਮੀਆਂ 'ਚ ਨਹੀਂ ਲੈ ਸਕਦੀਆਂ।
One hour later.
ਤੇ ਬਸ ਜੀ ਇਧਰ ਮੈਂ ਹੁਣ ਰੌਣਕ ਵਾਸਤੇ ਪਾਤੀ ਸੀ ਰੋਟੀ, ਤੇ ਮੈਂ ਆਪ ਨੂੰ ਦਿਖਾ ਰਹੀ ਹਾਂ, ਮੈਂ ਰੌਣਕ ਵਾਸਤੇ ਨਾ ਕੜੀ ਚਾਵਲ ਪਾਏ ਨੇ। ਤੇ ਮੇਰਾ ਨਾ ਬਿਲਕੁਲ ਵੀ ਨਾ ਚਾਵਲ ਖਾਣ ਦਾ ਦਿਲ ਨਹੀਂ ਸੀ, ਤੇ ਮੈਂ ਆਪ ਨੂੰ ਦਿਖਾਉਂਗੀ ਮੈਂ ਕੀ ਖਾ ਰਹੀ ਹਾਂ। ਤੇ ਪੂਰਾ ਇੱਕ ਡੇਢ ਘੰਟੇ ਬਾਅਦ ਨਾ ਐ ਮੈਂ ਚਾਹ ਲਿੱਤੀ ਔਰ ਬ੍ਰੈਡ, ਦੋ ਬ੍ਰੈਡ ਲਿੱਤੇ ਨੇ ਬਸ ਸਿੰਪਲ ਜੇ, ਤੇ ਜਸ ਖਾ ਰਿਹਾ ਮੈਗੀ। ਤੇ ਬਸ ਇਹੀ ਸਾਡਾ ਤਿੰਨਾਂ ਦਾ ਲੰਚ ਹੈ ਅੱਜ, ਤੇ ਅਸੀਂ ਹੋਰ ਕੁਛ ਨਹੀਂ ਲਿੱਤਾ। ਤੇ ਬਸ ਜੀ ਉਸ ਤੋਂ ਬਾਅਦ ਪੂਰਾ ਦਿਨ ਬੀਤ ਗਿਆ, ਸ਼ਾਮ ਹੋ ਗਈ ਏ। ਤੇ ਹੁਣ ਮੈਂ ਸ਼ਾਮ ਦੀ ਨਾ ਚਾਹ ਨਹੀਂ ਪੀਤੀ ਸੀ, ਮੈਂ ਆਪਣੇ ਘਰ ਤੋਂ ਬਾਹਰ ਹਨੇਰਾ ਹੋ ਗਿਆ, ਮੈਂ ਚਾਹ ਨਹੀਂ ਪੀਤੀ। ਤੇ ਨਾ ਮੈਂ ਨਾ ਅਨਾਰ ਛਿਲ ਕੇ ਰੱਖਿਆ ਸੀ ਤੇ ਮੈਂ ਭੁੱਲ ਜਾਂਦੀ ਹਾਂ, ਤੇ ਅੱਜ ਮੈਂ ਥੋੜ੍ਹਾ ਜਿਹਾ ਨਾ ਕਟੋਰੀ 'ਚ ਪਾ ਲਿਆ ਅਨਾਰ। ਵੈਸੇ ਸ਼ਾਮੀ ਟਾਈਮ ਤੇ ਅਨਾਰ ਨਹੀਂ ਖਾਣਾ ਚਾਹੀਦਾ, ਠੰਡਾ ਹੁੰਦਾ ਹੈ, ਪਰ ਚਲੋ ਜੀ ਮੈਂ ਫਿਰ ਵੀ ਥੋੜ੍ਹਾ ਜਿਹਾ ਕਟੋਰੀ 'ਚ ਪਾ ਲਿਆ। ਮੈਂ ਕਿਹਾ ਇਹ ਨਾ ਹੋਏ ਨਾ ਕਿ ਪਿਆ ਪਿਆ ਖਰਾਬ ਹੀ ਹੋ ਜਾਏ, ਤੇ ਖਰਾਬ ਹੋਣ ਤੋਂ ਪਹਿਲੇ ਮੈਂ ਆਪਣੇ ਪੇਟ 'ਚ ਪਾ ਲਵਾਂ, ਮੈਂ ਇਹੀ ਸੋਚਿਆ। ਤੇ ਚਲੋ ਜੀ ਫਿਰ ਖਾ ਲੈਂਦੇ ਹਾਂ ਅਨਾਰ ਜਿਵੇਂ ਕਿਵੇਂ ਕਰਕੇ। ਠੰਡਾ ਬਹੁਤ ਸੀ ਪਰ ਮੈਂ ਖਾ ਲਿਆ, ਸਵਾਦ ਲੱਗ ਰਿਹਾ ਸੀ। ਔਰ ਟੀ ਵੀ ਦੇਖਦੇ ਦੇਖਦੇ ਅਨਾਰ ਖਾਣ ਦਾ ਮਜ਼ਾ ਹੀ ਆਪਣਾ ਕੁਛ ਹੋਰ ਏ। ਬੱਚੇ ਆਪਣਾ ਫੋਨ ਦੇਖ ਰਹੇ ਸਨ, ਮੈਂ ਆਪਣਾ ਇੰਜੋਏ ਟੀ ਵੀ ਕਰ ਸਾਂ ਇਕੱਲੀ ਬਹਿ ਕੇ।
One nap later.
ਤੇ ਬਸ ਜੀ ਮੈਂ ਆਪਣਾ ਅਨਾਰ ਇੰਜੋਏ ਕਰ ਰਹੀ ਸਾਂ ਤੇ ਫਿਰ ਬਾਹਰ ਆ ਕੇ ਦੇਖਿਆ ਜੀ ਬਾਰਿਸ਼ ਸ਼ੁਰੂ ਹੋ ਗਈ ਏ। ਤੇ ਦੇਖੋ ਜੀ ਅਨਾਰ ਨੂੰ ਇੰਜੋਏ ਕਰਦੇ ਕਰਦੇ ਰੱਬ ਜੀ ਨੇ ਵੀ ਕਹਿ ਤਾ ਲੈ ਠੰਡਾ, ਤੇ ਫਿਰ ਹੋਰ ਠੰਡ ਹੋ ਗਈ ਥੋੜ੍ਹੀ ਜਿਹੀ, ਬਾਰਿਸ਼ ਹੋ ਗਈ ਜੀ।
The next day.
Hello ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਦਾ ਨੈਕਸਟ ਡੇ ਮਾਰਨਿੰਗ ਵਾਲੇ ਵਲੋਗ ਵਿੱਚ। ਹੁਣ ਅਗਲੀ ਮਾਰਨਿੰਗ ਹੋ ਗਈ ਏ ਤੇ ਮੈਂ ਮੰਗਾ ਲਈ ਸੀ ਸਬਜ਼ੀ, ਟਮਾਟਰ, ਆਲੂ ਔਰ ਸ਼ਿਮਲਾ ਮਿਰਚ। ਤੇ ਮੈਂ ਕੀ ਕਰ ਸਕਦੀ ਹਾਂ, ਸਬਜ਼ੀ ਮੇਰੇ ਘਰ 'ਚ ਕੋਈ ਵੀ ਨਹੀਂ ਸੀ, ਸਭ ਖਤਮ ਸੀ ਤੇ ਫਿਰ ਮੈਨੂੰ ਨਹੀਂ ਆ ਰਿਹਾ ਸੀ ਮੈਂ ਕੀ ਬਣਾਵਾਂ। ਤੇ ਮੈਂ ਦੇਖਿਆ ਫਰਿੱਜ 'ਚ ਪਨੀਰ ਪਿਆ ਤੇ ਮੈਂ ਟਮਾਟਰ ਕੱਟੇ ਤੇ ਫਿਰ ਮੈਂ ਜਿਪਟੋ ਤੋਂ ਥੋੜ੍ਹੇ ਜਿਹੇ ਟਮਾਟਰ ਮੰਗਵਾ ਲਏ, ਕਿਉਂਕਿ ਰੌਣਕ ਨੇ ਗੁਰਦੁਆਰਾ ਸਾਹਿਬ ਗਿਆ ਹੋਇਆ ਸੀ। ਤੇ ਫਿਰ ਮੈਂ ਕਿਹਾ ਚੱਲ ਬਈ ਮੈਂ ਤੇ ਉਹ ਮੰਗਾਵਾਂ ਫਿਰ ਜਿਪਟੋ ਤੋਂ। ਤੇ ਬਸ ਮੈਂ ਇੱਧਰ ਟਮਾਟਰ ਮੰਗਾਏ, ਸਬਜ਼ੀ ਬਣਾਈ ਤੇ ਮੈਂ ਨਾ ਫੁਲਕੇ ਲਾ ਲਏ। ਮੈਂ ਲਾ ਤੇ ਫਿਰ ਜਸ ਲਈ ਫੁਲਕਾ ਰਹੀ ਸੀ। ਫਿਰ ਮੈਂ ਰੌਣਕ ਨੂੰ ਫੋਨ ਆਇਆ ਤੇ ਉਹਨੇ ਕਿਹਾ, ਮੰਮੀ ਮੈਂ ਲੰਗਰ ਵਗੈਰਾ ਨਹੀਂ ਖਾ ਕੇ ਲੰਗਰ ਨਹੀਂ ਖਾ ਕੇ ਆਵਾਂਗਾ ਤੇ ਤੁਸੀਂ ਨਾ ਆਪਣਾ ਉਹ ਬਣਾ ਲਓ ਰੋਟੀ। ਤੇ ਮੈਂ ਕਿਹਾ ਠੀਕ ਹੈ। ਤੇ ਜੀ ਮੈਂ ਫਿਰ ਫਟਾਫਟ ਸਾਰੇ ਪਰਾਂਠੇ ਲਾਏ ਤੇ ਪਰਾਂਠੇ ਲਾ ਕੇ ਤੇ ਫਿਰ ਇਸ ਤੋਂ ਬਾਅਦ ਮੈਂ ਨਹਾਉਣ ਜਾਵਾਂਗੀ, ਕਿਉਂਕਿ ਉਹ ਤਾਂ ਚਲਾ ਗਿਆ ਸੀ ਸਵੇਰੇ ਗੁਰਦੁਆਰੇ। ਤੇ ਇਹ ਹੋ ਗਿਆ ਸੀ ਕੋਈ ਦਸ ਗਿਆਰਾਂ ਵਜੇ ਦਾ ਟਾਈਮ। ਤੇ ਬਸ ਮੈਂ ਹੁਣ ਸਾਰਾ ਆਪਣਾ ਨਾਸ਼ਤਾ ਵਾਸ਼ਤਾ ਸਭ ਬਣਾ ਕੇ ਤੇ ਮੈਂ ਨਹਾਉਣ ਜਾਵਾਂਗੀ। ਇੱਧਰ ਜਸ ਮੇਰੇ ਕੋਲ ਬਾਰ ਬਾਰ ਪਰਾਂਠਾ ਲੈਣ ਆ ਰਿਹਾ ਸੀ, ਮੈਂ ਉਹਨੂੰ ਪਰਾਂਠਾ ਦਿੱਤਾ। ਉਹਨੇ ਖਾਣਾ ਭਾਵੇਂ ਇੱਕੋ ਹੀ ਸੀ, ਪਰ ਉਹਦੇ ਨਖਰੇ ਸੀ, ਇਸਮੇਂ ਨਮਕ ਹੈ, ਇਸਮੇਂ ਯੇ ਹੈ, ਇਸਮੇਂ ਵੋ ਹੈ, ਤੇ ਉਹੀ ਚੱਲ ਰਿਹਾ ਸੀ। ਤੇ ਬਸ ਇੱਧਰ ਮੈਂ ਪਰਾਂਠੇ ਉਤਾਰ ਕੇ ਤੇ ਫਿਰ ਮੈਂ ਆਪਣਾ ਨਹਾਉਣ ਧੋਣ ਕਰਾਂਗੀ, ਕਿਉਂਕਿ ਰੌਣਕ ਗੁਰਦੁਆਰੇ ਸਾਹਿਬ ਗੁਰਦੁਆਰਾ ਸਾਹਿਬ ਗਿਆ ਹੋਇਆ ਸੀ ਤੇ ਉਹਦਾ ਗੁਰਦੁਆਰਾ ਸਾਹਿਬ ਜਾਣਾ ਸੀ ਸਵੇਰੇ, ਅੱਜ ਗੁਰਪੁਰਬ ਸੀ ਤੇ ਉਹ ਚਲਾ ਗਿਆ ਸੀ ਤੇ ਅਸੀਂ ਨਹੀਂ ਗਏ ਸੀ, ਕਿਉਂਕਿ ਮੈਨੂੰ ਜਸ ਨੂੰ ਹਲਕਾ ਜਿਹਾ ਫੀਵਰ ਲੱਗ ਰਿਹਾ ਸੀ। ਤੇ ਅੱਜ ਨਾ ਉਹ ਕੱਲ੍ਹ ਬਰਸਾਤ ਦੇ ਕਾਰਨ ਨਾ, ਕੱਲ੍ਹ ਰਾਤ ਜਿਹੜੀ ਬਰਸਾਤ ਹੋਈ ਉਹਦੇ ਕਾਰਨ ਮੌਸਮ ਵੀ ਠੰਡਾ ਹੋਇਆ ਪਿਆ ਸੀ। ਇਸ ਕਰਕੇ ਮੈਂ ਔਰ ਜਸ ਨਹੀਂ ਗਏ ਤੇ ਰੌਣਕ ਚਲਾ ਗਿਆ ਸੀ।
A few minutes later.
ਤੇ ਬਸ ਜੀ ਹੁਣ ਮੈਂ ਨਹਾ ਧੋ ਕੇ ਆ ਗਈ ਸੀ ਤੇ ਮੈਂ ਆਪਣਾ ਚੀਆ ਸੀਡ ਦਾ ਪਾਣੀ ਤੇ ਮੇਥਰੇ ਦਾ ਪਾਣੀ, ਚੀਆ ਸੀਡ ਮਤਲਬ ਸੀਡ ਦੇ ਅੰਦਰ ਮੇਥਰੇ ਦਾ ਪਾਣੀ ਪਾ ਕੇ ਪੀ ਲਾਂਗੀ, ਠੀਕ ਹੈ ਜੀ। ਤੇ ਪਿੱਛੇ ਮੈਂ ਬਣਾ ਲਿਆ ਸੀ ਕੱਟਿਆ ਹੋਇਆ ਪਨੀਰ ਪਿਆਜ਼ ਟਮਾਟਰ ਵਾਲਾ ਤੇ ਨਾਲ ਬਣਾ ਲਏ ਸੀ ਪਰਾਂਠੇ ਤੇ ਨਾਲ ਆਪਣੇ ਵਾਸਤੇ ਬਣਾਏ ਮੈਂ ਦੋ ਫੁਲਕੇ, ਕਿਉਂਕਿ ਇੱਕ ਫੁਲਕਾ ਮੈਂ ਲੰਚ 'ਚ ਖਾਵਾਂਗੀ, ਇੱਕ ਫੁਲਕਾ ਮੈਂ ਡਿਨਰ 'ਚ ਖਾਵਾਂਗੀ। ਤੇ ਮੈਂ ਬਣਾ ਕੇ ਰੱਖ ਲਿਆ ਸੀ, ਕਿਉਂਕਿ ਬਾਰ-ਬਾਰ ਕਿਚਨ ਜਾਣਾ ਬਹੁਤ ਔਖਾ ਹੈ ਬੱਚੇ ਦੇ ਨਾਲ। ਤੇ ਬਸ ਜੀ ਮੈਂ ਆਪਣਾ ਇੱਕ ਫੁਲਕਾ ਫਾਲਤੂ ਬਣਾਇਆ ਸੀ, ਹੋ ਸਕਦਾ ਮੈਨੂੰ ਸ਼ਾਮ ਤੱਕ ਵੀ ਭੁੱਖ ਲੱਗ ਜਾਏ, ਇਹ 'ਚ ਕੋਈ ਗੱਲ ਨਹੀਂ ਹੈ ਕਿ ਦੋ ਫੁਲਕੇ ਤੇ ਦਿਨ ਦੇ ਖਾਣੇ ਹੀ ਹੁੰਦੇ ਨੇ, ਉਹ ਜਿਹੜੇ ਵੇਲੇ ਮਰਜ਼ੀ ਖਾ ਲਓ। ਤੇ ਫਿਰ ਮੈਂ ਇਸ ਕਰਕੇ ਦੋ ਫੁਲਕੇ ਆਪਣੇ ਬਣਾ ਲਏ ਸੀ ਤੇ ਬਾਕੀ ਮੈਂ ਰੌਣਕ ਵਾਸਤੇ, ਰੌਣਕ ਤੇ ਇੱਕੋ ਟਾਈਮ ਦੇ ਖਾਏਗਾ, ਉਹਦੇ ਮੈਂ ਚਾਰ ਪੰਜ ਪਰੌਂਠੇ ਬਣਾਤੇ ਸੀ ਕਿ ਉਹ ਆਏਗਾ ਜਦੋਂ ਤੇ ਉਦੋਂ ਖਾ ਲਏਗਾ, ਠੀਕ ਹੈ ਜੀ। ਕਿਉਂਕਿ ਉਹਨੇ ਆਉਣਾ ਸੀ, ਉਹਨੇ ਆ ਕੇ ਫਿਰ ਦੁਬਾਰਾ ਨੀਚੇ ਜਾਣਾ ਹੈ, ਇਸ ਕਰਕੇ ਮੈਂ ਉਹਦੀ ਰੋਟੀ ਬਣਾ ਦਿੱਤੀ ਸੀ, ਜਿਵੇਂ ਉਹ ਆਏਗਾ ਤੇ ਆਪਣੀ ਰੋਟੀ ਖਾ ਲਏਗਾ। ਤੇ ਬਸ ਇੱਧਰ ਮੈਂ ਆਪਣੀ ਚੀਆ ਸੀਡ ਇੰਜੋਏ ਕਰ ਲਾਂਗੀ। ਕੱਟਿਆ ਹੋਇਆ ਪਨੀਰ ਬਣਾਇਆ ਹੈ ਪਿਆਜ਼ ਟਮਾਟਰ ਵਾਲਾ, ਸਿੰਪਲ ਵਾਲਾ, ਕੋਈ ਐਸੀ ਉਹ ਨਹੀਂ ਸੀ ਕਿ ਮੈਂ ਰੈਸਿਪੀ ਦਿੰਦੀ, ਕਿਉਂਕਿ ਮੈਂ ਬਿਲਕੁਲ ਸਿੰਪਲ ਬਣਾਇਆ ਸੀ ਪਿਆਜ਼ ਟਮਾਟਰ ਪਾ ਕੇ, ਮੈਂ ਤੇ ਅਦਰਕ ਲਸਣ ਵੀ ਨਹੀਂ ਪਾਇਆ। ਤੇ ਮੈਨੂੰ ਬੜਾ ਨਾ ਸਿੰਪਲ ਖਾਣ ਦਾ ਦਿਲ ਸੀ, ਸਿੰਪਲ ਚੀਜ਼ ਮਿਲ ਜਾਏ, ਤੇ ਇਸ ਕਰਕੇ ਮੈਂ ਸਿੰਪਲ ਪਨੀਰ ਬਣਾਇਆ। ਮੈਨੂੰ ਪਤਾ ਸੀ ਪਨੀਰ ਖਾ ਲੇਗਾ, ਪਨੀਰ ਨਹੀਂ ਖਾਏਗਾ ਤੇ ਕੜੀ ਪਈ ਹੈ ਫਰਿੱਜ 'ਚ, ਰੌਣਕ ਦੋਨੋਂ 'ਚੋਂ ਕੋਈ ਨਾ ਕੋਈ ਚੀਜ਼ ਖਾ ਲੇਗਾ। ਤੇ ਇਸ ਕਰਕੇ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਅੱਜ, ਕਿਉਂਕਿ ਉਹ ਅਗਰ ਪਨੀਰ ਦੇ ਨਖਰੇ ਕਰੇਗਾ ਤਾਂ ਮੈਂ ਉਹਨੂੰ ਕੜੀ ਦੇ ਦਾਂਗੀ। ਕੜੀ ਬਹੁਤ ਸਵਾਦ ਬਣੀ ਹੈ, ਕੜੀ ਪਈ ਸੀ ਤੇ ਇਸ ਕਰਕੇ ਜੀ। ਤੇ ਮੈਂ ਚਾਵਲ ਨਹੀਂ ਬਣਾਏ, ਕਿਉਂਕਿ ਚਾਵਲ ਨਾ ਫਿਰ ਸਿੰਗਲ ਰੌਣਕ ਵਾਸਤੇ ਬਣਦੇ ਨੇ, ਮੇਰੇ ਤੋਂ ਨਾ ਬਿਲਕੁਲ ਸਰਦੀ ਹੋ ਰਹੀ ਹੈ, ਚਾਵਲ ਨਹੀਂ ਖਾਏ ਜਾ ਰਹੇ ਨੇ। ਤੇ ਇੱਕ ਇਹ ਚਾਵਲ ਵੀ ਨਾ ਮੇਰੇ ਜੋ ਸਰਦਾਰ ਜੀ ਚਾਵਲ ਦੇ ਗਏ ਨਾ ਇੰਡੀਆ ਗੇਟ ਵਾਲਾ, ਉਹ ਨਾ ਚਾਵਲ ਨਾ ਸਾਡੇ ਨਾ ਮੂੰਹ 'ਤੇ ਨਹੀਂ ਬੈਠ ਰਿਹਾ।
ਤੇ ਇਸ ਕਰਕੇ ਤੇ ਚਾਵਲ ਦਾ ਸਵਾਦ ਨਹੀਂ ਲੱਗ ਰਿਹਾ ਬਿਲਕੁਲ ਵੀ, ਤੇ ਫਿਰ ਚਾਵਲ ਬਣਾਉਣ ਦਾ ਫਾਇਦਾ ਨਹੀਂ ਹੈ, ਉਹ ਵੀ ਜ਼ਿਆਦਾ ਨਹੀਂ ਖਾ ਰਿਹਾ। ਤੇ ਇਸ ਕਰਕੇ ਫਿਰ ਮੈਂ ਚਾਵਲ ਨਹੀਂ ਬਣਾਏ ਤੇ ਮੈਂ ਪਨੀਰ ਬਣਾ ਲਿਆ ਸੀ, ਠੀਕ ਹੈ ਜੀ। ਤੇ ਇਧਰ ਚਲੋ ਜੀ, ਮੈਂ ਆਪਣੀ ਚੀਆ ਸੀਡ ਕੰਪਲੀਟ ਕਰ ਲਈਏ ਤੇ ਹੁਣ ਇਸ ਤੋਂ ਬਾਅਦ ਜੋ ਵੀ ਕੰਮ ਹੋਣਗੇ ਉਹ ਆਪ ਦੇ ਸਾਹਮਣੇ ਹੀ ਹੋਣਗੇ, ਆਪ ਨੂੰ ਦਿਖਾਏ ਜਾਣਗੇ। ਤੇ ਇਹ ਦੋ ਦਿਨ ਦਾ ਬਲੌਗ ਇਕੱਠਾ ਹੋ ਗਿਆ ਜੀ, ਤੇ ਦੋ ਦਿਨ ਦਾ ਬਲੌਗ ਪਾਇਆ ਮੈਂ, ਰਲਿਆ ਮਿਲਿਆ ਬਲੌਗ ਆਪ ਤੋਂ ਆਏਗਾ। ਤੇ ਇਸ ਤੋਂ ਬਾਅਦ ਜੀ ਜਿਹੜਾ ਨੈਕਸਟ ਬਲੌਗ ਹੋਏਗਾ ਤਾਂ ਉਹ ਆਪ ਨੂੰ ਦਿਖਾਵਾਂਗੇ। ਤੇ ਚਲੋ ਜੀ, ਚੀਆ ਸੀਡ ਖਤਮ ਹੋ ਗਈ, ਮੈਂ ਇੰਜੋਏ ਕਰ ਲਿਆ।
One hour later.
ਤੇ ਬਸ ਜੀ ਹੁਣ ਰੌਣਕ ਆ ਗਿਆ ਸੀ ਤੇ ਮੈਂ ਪਾਵਾਂਗੀ ਰੋਟੀ। ਤੇ ਇਹ ਜਿਹੜਾ ਕੱਲ੍ਹ ਅਚਾਰ ਆਇਆ ਸੀ ਨਾ, ਤੇ ਇਹ ਵੀ ਮੈਂ ਖੋਲ੍ਹ ਲਿਆ। ਇਹ ਅਚਾਰ ਵੀ ਬਹੁਤ ਖੱਟਾ ਨਿਕਲਿਆ ਤੇ ਇੰਨਾ ਖੱਟਾ ਕਿ ਮੇਰੇ ਦਿਲ ਤੇ ਨਹੀਂ ਬਹਿੰਦਾ ਇਹ ਅਚਾਰ। ਤੇ ਇਸ ਕਰਕੇ ਫਿਰ ਮੈਂ ਹੁਣ ਕਰ ਲਈਏ ਜੀ ਆਪਣੀ ਰੋਟੀ ਵੀ ਪਾ ਲਈਏ, ਨਾਲ ਮੈਂ ਚਾਹ ਵੀ ਧਰ ਲਈ ਸੀਗੀ। ਰੋ ਚਾਹ ਤੋਂ ਬਿਨਾਂ ਮੈਨੂੰ ਫੁਲਕਾ ਲੰਘਣਾ ਨਹੀਂ। ਤੇ ਇਹ ਜੀ ਫੁਲਕੇ ਬਣਾਏ ਹੋਏ ਸੀ ਸਵੇਰ ਦੇ। ਤੇ ਬਸ ਰੌਣਕ ਨੇ ਆਂਦੇ ਆਂਦੇ ਹੀ ਦੋ ਢਾਈ ਵਜਾਤੇ ਨੇ। ਤੇ ਬਸ ਜੀ ਹੁਣ ਮੈਂ ਪਾ ਲਿਆ ਆਪਣੇ ਵਾਸਤੇ ਪਨੀਰ ਤੇ ਨਾਲ ਹੀ ਆਪ ਨੂੰ ਦਿਖਾਉਂਦੀ ਹਾਂ। ਰੌਣਕ ਤਿਆਰ ਸੀ, ਉਹਨੇ ਆ ਕੇ ਆਪਣੀ ਪੈਂਟ ਉਤਾਰੀ ਏ, ਪਗੜੀ ਨਹੀਂ ਉਤਾਰੀ ਅਜੇ, ਪਜਾਮਾ ਪਾ ਲਿਆ, ਟੀ ਸ਼ਰਟ ਨਾਲ ਪੈਂਟ ਪਾਈ ਗਿਆ ਸੀ ਜੀਨਸ ਵਾਲੀ, ਤੇ ਉਹ ਪੈਂਟ ਹੀ ਫਿਰ ਰੋਟੀ ਖਾਣਾ ਕੰਫਰਟੇਬਲ ਨਹੀਂ ਹੁੰਦਾ। ਤੇ ਬਸ ਉਹਨੇ ਆ ਕੇ ਪਜਾਮਾ ਪਾਇਆ ਤੇ ਆਪਣੀ ਰੋਟੀ ਖਾਣ ਬੈਠਾ। ਮੈਂ ਪੁੱਛ ਕਹਿ ਰਹੀ ਸੀ ਪਗੜੀ, ਕਹਿ ਰਹੀ ਸੀ ਪਗੜੀ ਨਹੀਂ ਉਤਾਰਾਂਗਾ ਅਜੇ, ਸ਼ਾਮੀ ਫਿਰ ਥੱਲੇ ਜਾਣਾ। ਤੇ ਆਪ ਸਭ ਨੂੰ ਵਲੌਗ ਪਸੰਦ ਆਏ, ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ।